ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੋਂ ਕਵਰ ਕਰਨ ਲੱਗੇ ਆ ਜੀ। ਤਿੰਨ ਤੁਹਾਨੂੰ ਮੋਹਰਾ ਨਸਲ 'ਚ ਝੋਟੀਆਂ ਦਿਖਾ ਦਿਆਂਗੇ, ਠੀਕ ਹੈ ਜੀ, ਤੇ ਇੱਕ ਤੁਹਾਨੂੰ ਬੂਰੀ ਨੀਲੀ ਦਾ ਵੀ ਦਿਖਾ ਦਿਆਂਗੇ, ਟੇਢੇ ਕੱਟ ਵਾਲੀ ਆ। ਤੇ ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈਣੀ ਆ, ਫਿਰ ਕਰਨਾ ਸੌਦਾ ਜੀ। ਗੱਲਬਾਤ ਸਾਰੀ ਕਰਾ ਦਿਆਂਗੇ, ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਆਜੋ ਜੀ, ਇੱਥੇ ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ ਸਰਪੰਚ ਸਾਹਿਬ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਪਹਿਲਾਂ ਤਾਂ ਨੰਬਰ ਬੋਲੋ ਜੀ।
98725 70904।
70900 ਪਿੰਡ ਆਪਣਾ ਜੀ?
4। ਦੀਪਗੜ੍ਹ ਜੀ।
ਪਿੰਡ ਆਪਣਾ ਆ ਗਿਆ ਦੀਪਗੜ੍ਹ, ਜ਼ਿਲ੍ਹਾ ਆਪਾਂ ਨੂੰ ਤਹਿਸੀਲ ਆਪਾਂ ਨੂੰ ਆ ਗਈ ਤਪਾ।
ਬਰਨਾਲਾ ਜੀ। ਤਪਾ ਜੀ।
ਜਿਹੜਾ ਬਧਾਤਿਆਂ ਤੋਂ ਆਪਣੇ ਪਿੰਡ ਨੂੰ ਰੋਡ ਆਉਂਦਾ, ਉਸੇ ਦੇ ਉੱਤੇ ਹੀ ਆਪਣਾ ਮਕਾਨ ਤੇ ਰਿਹਾਇਸ਼ ਆ ਗਈ, ਹਨਾ?
ਬਧਾਤਿਆਂ ਰੋਡ ਤੇ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੀ ਗੱਲ ਆਸ-ਪਾਸ ਦੇ ਪਿੰਡ, ਇੱਧਰ ਰਾਮਗੜ੍ਹ ਵੀ ਆ ਗਿਆ ਤੇ ਟੱਲੇ ਵਾਲੇ ਦਾ ਪੁਲ ਤੇ ਭਦੌੜ।
ਹਾਂਜੀ। ਹਾਂਜੀ ਹਾਂਜੀ।
ਤੇ ਅੱਜ ਕਿੰਨੇ ਜਾਨਵਰ ਆ ਜੀ?
ਅੱਜ ਇਹ ਜਾਨਵਰ ਚਾਰ ਜੀ।
ਕਿੰਨੇ ਕੁ ਮਿਲਦੇ ਰਹਿੰਦੇ ਹਰ ਵਕਤ?
ਪਸ਼ੂ ਤਾਂ 10 12 ਆਮ ਹੀ ਮੰਨ ਲਾ ਹੁੰਦੇ।
ਹਾਂ, ਵੈਸੇ ਕਾਫੀ ਵੀਡੀਓ ਆਪਣੇ ਚੈਨਲ ਤੇ ਪੈਂਦੀ ਰਹਿੰਦੀ ਆ, ਕੋਈ ਹਫਤਾ ਛੱਡ ਕੇ ਜਿਹਦੇ ਤੇ ਰੈਡੀ ਹੋ ਜਾਂਦੀਆਂ।
ਹਾਂਜੀ ਹਾਂਜੀ ਹਾਂਜੀ
ਤੇ ਖਰੀਦਦਾਰੀ ਕਿੱਥੋਂ ਦੀ ਹੈ ਜੀ?
ਹਾਂਜੀ। ਖਰੀਦ ਰਾਜਸਥਾਨ ਦੀ।
ਰਾਜਸਥਾਨ ਦੀ ਸਾਰੀ। ਇਹ ਕਨਫਰਮ ਗੱਲ ਹੈ ਜੀ, ਕੋਈ ਕਹਿਣ ਦੀ ਗੱਲ ਨਹੀਂ ਹੈਗੀ ਵੀ ਉਹੀ ਕਹਿਤਾ ਵੀ ਰਾਜਸਥਾਨ ਨੂੰ ਇੱਥੋਂ ਫੜ ਕੇ ਜਿੱਥੋਂ ਲਿਆਂਦੀਆਂ ਉੱਥੋਂ ਦੀ ਗੱਲ, ਮੈਨੂੰ ਵੀ ਪਤਾ ਇਸ ਗੱਲ ਦਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਝੂਠ ਨਹੀਂ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਹਾਂ ਬੂਰੀ ਸੂਈ ਸਵਾਈ, ਕਦੋਂ ਸੂਈ ਹੈ ਜੀ?
ਹਾਂਜੀ ਹਾਂਜੀ। ਇਹਨੂੰ ਅੱਜ ਸੂਈ ਨੂੰ ਹੋ ਗਿਆ ਜੀ ਸੱਤਵਾਂ ਦਿਨ।
ਸੱਤਵਾਂ ਦਿਨ। ਕਿੰਨਾ ਰੈਡੀ ਆ ਹੁਣ?
ਮੰਨ ਲਓ ਦੁੱਧ ਜੀ, ਦੁੱਧ ਇਹਦਾ ਥੱਲੇ ਮੰਨ ਲਓ 9 ਤੇ 10 ਕਿਲੋ।
ਹਾਂਜੀ, 9 ਤੇ 10 ਕਿਲੋ ਦੁੱਧ ਰੈਡੀ ਆ।
ਪਲੂਣ ਹੈ, ਚੌਗੀ ਮੂੰਹ ਹੋਈ।
ਕਿੰਨੇ ਸੂਈ ਸੀ? 7 ਦਿਨ ਹੋ ਗਏ ਨਾ।
7 ਦਿਨ ਹੋ ਗਏ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਆ ਤੋਰ ਪੱਤੇ
ਤੇ ਬਾਕੀ ਦਾ ਬੂਰੀ ਨੀਲੀ ਰਾਵੀ ਆ ਗਈ, ਨਾਸ ਨੂਸ ਤੁਹਾਨੂੰ ਦਿਖਾਵਾਂ, ਟੇਢਾ ਕੱਟ ਆ ਗਿਆ।
ਆ ਤਾਰ।
ਕਿੱਥੋਂ ਕੁ ਤੱਕ ਦੁੱਧ ਨੂੰ ਜਾਵੜੂ ਜੀ?
ਦੁੱਧ ਮੰਨ ਲਓ 11 ਕਿਲੋ ਮੰਨ ਕੇ ਲੈ ਲਈਏ।
ਓਕੇ ਜੀ, 11 ਕਿਲੋ।
ਹਾਂਜੀ ਹਾਂਜੀ ਹਾਂਜੀ।
ਬਾਕੀ ਚੰਗੀ ਕੁਆਲਿਟੀ ਦੀ, ਚੰਗੇ ਕੱਦ ਕਾਠ ਦੀ ਤੇ ਸਿੰਗਲ ਹੱਡੀ ਦੀ ਆ ਗਈ। ਉਵੇਂ ਨਹੀਂ ਗੱਲ ਹੈਗੀ ਵੀ ਕੋਈ ਦੁੱਪੜ ਜੀ ਹੋਵੇ ਹਨਾ।
ਚੌਗੀ ਚੌਗੀ ਮੂੰਹ, ਚੌਗੀ ਚੌਗੀ ਪਿਓਰ
ਅੱਛਾ, ਮੂੰਹ ਤੋਂ ਚੌਗੀ ਹੈ ਜੀ, ਚੌਗੀ ਕਨਫਰਮ। ਤੇ ਸੂਆ ਦੂਜਾ ਹੀ ਹੈ ਜੀ ਇਹਦਾ?
ਪਲੂਣ ਜੀ, ਪਲੂਣ।
ਅੱਛਾ, ਪਲੂਣ ਚੌਗੀ ਮੂੰਹ, ਓਕੇ। ਆ ਦੇਖੋ ਥਣ ਭਾਂਡੇ ਦੀ ਪੂਰੀ ਸਾਫ਼ ਰੈਡੀ, ਦੁੱਧ ਜਿੰਨਾ ਤੁਹਾਨੂੰ ਉਹਨਾਂ ਦੱਸਿਆ। ਆ ਦੇਖੋ ਕੁਆਲਿਟੀ ਚੰਗੀ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊ ਜੀ। ਆ ਕਰੋ ਚੈੱਕ, ਸ਼ਾਈਨਿੰਗ ਵਗੈਰਾ ਫੁੱਲ, ਬਾਕੀ ਸਿੰਗਲ ਹੱਡੀ ਦੀ ਤੇ ਨੀਲੀ ਰਾਵੀ ਬੂਰੀ ਚ ਆਪਾਂ ਨੂੰ ਕਹਿ ਸਕਦੇ ਹਾਂ। ਬਾਕੀ ਦਾ ਟੇਢਾ ਕੱਟ ਆ ਗਿਆ, ਚਾਰ ਚੁਫੇਰੇ ਦੀ ਝੋਟੀ ਸਿੰਗਲ ਹੱਡੀ ਤੇ ਮਗਰ ਆ ਗਿਆ ਮੇਲ ਕਾਫ ਕੱਟਾ ਜੀ। ਮਗਰ ਆ ਗਈ ਕੱਟੀ ਜੀ, ਹਨਾ?
ਇਹਦੇ ਧਾਰਾ ਮਾਰੀ ਦੀ ਆ ਮਾਰੀ ਪੁੱਤ।
ਹਾਂਜੀ, ਮਾਰ ਦਿਓ ਤਾਂ ਛੱਡੋ ਬੱਚਾ ਇਹ ਥੱਲੇ, ਧਾਰਾ ਮਾਰ ਦਿਆਂਗੇ ਜੀ। ਆ ਦੇਖੋ ਜੀ, ਆਫ ਕੈਮਰਾ ਬੱਚਾ ਆਪਾਂ ਪਹਿਲਾਂ ਲਾ ਲਿਆ।
ਬਾਈ ਲਾ ਭਵੇਂ ਠੰਡੀ ਠੰਡੀ ਸੀਲ ਜੀ, ਜਿਵੇਂ ਮਰਜੀ ਭਵੇਂ ਮਾਰ
ਠੰਡੀ ਠੁੰਡੀ ਫੁੱਲ ਹਨਾ। ਧਾਰ ਧਾਰ ਦੇ ਦੇ ਇਹਨੂੰ, ਮਾਰੋ ਜੀ ਧਾਰ। ਆਹ ਦੇਖੋ।
ਮਾਰ ਕੇ ਮਾਰ ਪੁੱਤ ਐ ਸ਼ੌਂਕ ਨਾਲ ਮਾਰ ਦੇ ਥੱਲੇ, ਸਿੱਧੇ ਸਿੱਧੇ ਥੱਲੇ ਮਾਰੀ ਚੱਲ।
ਹਾਂਜੀ ਹਾਂਜੀ, ਦੂਜਾ ਜੋ ਮਾਰ ਦਿਓ, ਦੂਜਿਆਂ ਚੋਂ ਮਾਰ ਦਿਓ।
ਚਵਾਈ ਪ੍ਰੋਪਰ ਚੰਗੀ ਹੈ ਜੀ, ਚਵਾਈ 'ਚ ਕੋਈ ਫਰਕ ਨਹੀਂ। ਓਕੇ, ਉੱਠ ਖੜੋ ਜੀ। ਕੀ ਪ੍ਰਾਈਜ਼ ਆ ਗਿਆ, ਕਿੰਨੇ ਪੈਸੇ ਜੀ ਇਹਦੇ?
ਇਹ ਫੋਨ ਤੇ ਹੋ ਜੀ।
ਫੋਨ ਤੇ ਜਮਾ ਜਾਇਜ਼ ਹੋ?
ਹਾਂਜੀ ਹਾਂਜੀ ਹਾਂਜੀ, ਜਮਾ ਜਾਇਜ਼ ਦੇ ਕੇ ਤੋਰਾਂਗੇ ਜੀ।
ਓਕੇ, ਜਮਾ ਜਾਇਜ਼ ਰੇਟ ਹੋਊ ਤੇ ਹੋਊਗਾ ਫੋਨ ਦੇ ਉੱਤੇ।
ਹਾਂਜੀ
ਤੇ ਹੁਣ ਆਪਾਂ ਗੱਲ ਕਰ ਲਈਏ, ਇਹ ਬੱਚਾ ਐਕਸਪਾਇਰ ਹੋ ਗਿਆ ਤਾਂ ਜੀ ਮਰ ਗਿਆ।
ਹਾਂਜੀ, ਇਹ ਹਜੇ ਮੰਨ ਲਾ ਮੈਲਾ ਅੱਜ ਮਾਰ ਲੱਗੀ ਹੈ ਜੀ ਪਹਿਲੇ ਦਿਨ, ਇਹਨੂੰ ਸੂਈ ਨੂੰ ਹੋ ਗਿਆ 12ਵਾਂ ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਤੇ ਕਿੰਨਾ ਦੁੱਧ ਹੋ ਗਿਆ ਹੁਣ ਰੈਡੀ?
ਦੁੱਧ ਇਹਦੇ ਥੱਲੇ ਹੋਊ ਜੀ 12 ਕਿਲੋ ਹੁਣ ਹਾਜ਼ਰ ਮੈਂ ਨਾਲ ਜੀ ਲੀਟਰ ਵਾਲਾ।
ਰੈਡੀ ਮਿਲਣ ਵਾਲਾ। ਓਕੇ ਜੀ, ਮਿਲਣ ਵਾਲਾ ਦੁੱਧ 12 ਕਿਲੋ ਤੇ ਕੱਦ ਕਾਠ ਤੇ ਪਿਓਰ ਮੋਹਰਾ ਚ ਆ ਗਈ ਜੀ।
ਹਾਂਜੀ ਹਾਂਜੀ ਹਾਂਜੀ, ਕੱਲ ਹੀ ਇਹਦਾ ਮੰਨ ਕੇ ਚਲੋ ਪਰਸੋਂ ਬੱਚਾ ਮਰਿਆ, ਬੱਚੇ ਤੇ ਕੁਛ ਨਹੀਂ ਕਹਿਣਾ।
ਚੰਗੇ ਥਣ ਭਾਂਡੇ ਦੀ ਆ ਗਈ ਝੋਟੀ। ਓਕੇ ਜੀ, ਓਕੇ ਜੀ।
ਹਾਂਜੀ,
ਆ ਦੇਖੋ ਜੀ, ਥਣ ਭਾਂਡਾ ਕਰੋ ਚੈੱਕ, ਲਿਸ਼ਕਦੀ ਪਈ ਆ ਚਾਰ ਚੁਫੇਰਿਓਂ, ਕੋਈ ਉਹੀ ਜਿਹੀ ਗੱਲ ਨਹੀਂ।
ਹੋਰ ਡਾਕਟਰ ਸਾਹਿਬ ਇੱਧਰ ਚਲੀ ਸਾਈਡ ਜੀ ਤੇ ਹੋਈ ਉਧਰ।
ਤੇ ਪ੍ਰੋਪਰ ਚੰਗੇ ਸਿੰਗ ਥੱਲੇ ਦੀ ਝੋਟੀ ਆ ਗਈ ਜੀ। ਮੋੜ ਲਿਓ ਜੀ।
ਹਾਂ ਹਾਂ ਹਾਂ, ਚੜ੍ਹਦੀ ਕਲਾ ਚੜ੍ਹਦੀ ਕਲਾ।
ਤੇ ਬੱਚਾ ਸਪੈਰ ਹੋਇਆ, ਮੈਲਾ ਹਜੇ ਮਾਰਿਆ ਨਹੀਂ ਇਹਨੇ, ਠੀਕ ਹੈ ਜੀ।
ਹਾਂ, ਅਜੇ ਮੈਂ ਹਾਂ
ਉਸ ਹਿਸਾਬ ਨਾਲ ਤੁਸੀਂ ਇਹਦੀ ਜੱਜਮੈਂਟ ਕਰਿਓ।
ਅੱਛਾ,
ਤੇ ਗਰੰਟੀ ਵਾਲੀ ਗੱਲ ਆ ਕਿ ਧਾਰ ਲਾ ਦਿੱਤੀ ਆਪਣੇ ਸਾਹਮਣੇ, ਚੱਲਦਾ ਵਾ ਮੂਹਰੇ ਉੱਤੇ ਤੇ ਨਾਲ ਦੀ ਨਾਲ ਉਤਰਿਆ ਹੀ ਹਨਾ, ਮਾੜੀ ਜਿਹੀ ਧਾਰ ਦੇਣ ਨੇ।
ਆ ਹੁਣ ਵੀ ਮਤਲਬ ਤਾਰਾ ਉਹ ਕਰਾਂਗੇ ਜੀ, ਮਤਲਬ ਸਿਕਰਟ ਵੀ ਗਾਰੰਟੀ ਹੋਊ ਜੀ ਦੋ ਟਾਈਮਾਂ ਦੀ ਚੋ ਕੇ।
ਆਪਣੇ ਸਾਹਮਣੇ ਹੀ ਲਾਇਆ ਆ ਮੂਹਰੇ ਕਰਕੇ ਮਿੰਟੇ।
ਹਾਂਜੀ ਆ ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਦਾ ਐਚ ਐਫ ਬੈੜ ਆ ਗਿਆ ਥੱਲਿਓ ਹਨਾ, ਥੱਲਿਓ ਬਹੁਤ ਚੰਗੀ।
ਹਾਂਜੀ, ਬਹੁਤ ਜੀ। 15 ਮੰਨ ਲਓ 14 ਕਿਲੋ ਪਲੂਣ ਦਾ ਦੁੱਧ ਦਿੱਤਾ ਵਾ।
ਤੇ ਐਤਕੀ ਫਿਰ ਜਾਊਗੀ ਪਲੱਸ ਹੀ।
ਮੈਂ ਕਿਹਾ ਜੀ 17 ਕਿਲੋ 16 ਕਿਲੋ
ਆਹ ਦੇਖੋ ਜੀ, ਧਾਰਾਂ ਧੂਰਾਂ ਇਹਦੀਆਂ ਵੀ ਪ੍ਰੋਪਰ ਇੱਕ ਨੰਬਰ ਆ।
ਐ ਚੋਈ ਥੱਲੇ ਮਾਰ ਦੇ ਪੁੱਤ, ਵਧੀਆ ਪੂਰੀਆਂ
ਇੱਕ ਨੰਬਰ ਧਾਰਾਂ, ਬਾਕੀ ਤਾਂ ਸਾਹਮਣੇ ਆਪਣੇ ਮੂਹਰੇ ਤੇ ਧਾਰ ਮਾਰੀ ਤੇ ਨਾਲ ਦੀ ਨਾਲ ਝੋਟੀ ਉਤਰੀ ਆ। ਦੂਜੇ ਚ ਮਾਰ ਦਿਓ। 12 ਕਿਲੋ ਦੁੱਧ ਹੁਣ।
ਲੱਤ ਵੀ ਨਹੀਂ ਹਿਲਾਊ ਜੀ।
ਓਕੇ ਜੀ, ਰੈਡੀ ਆ। ਤੇ ਇਹਦਾ ਵੀ ਫਿਰ ਪ੍ਰਾਈਸ ਫੋਨ ਤੇ ਹੀ ਹੋਊਗਾ।
ਹਾਂਜੀ ਹਾਂਜੀ
ਓਕੇ ਬਸ ਜੀ। ਤੇ ਹੁਣ ਆਪਾਂ ਗੱਲ ਕਰ ਲਈਏ 3 ਨੰਬਰ ਝੋਟੀ ਦੀ ਜੀ।
ਹਾਂਜੀ, ਆਪਾਂ ਤਾਂ ਸਿੱਧੀ ਜੀ ਕਰੀ।
ਖੋਲੋ ਇਹਨੂੰ ਵੀ।
ਖੋਲ ਖੋਲ,
ਚੰਗੀ ਆ ਗਈ ਜੀ। ਬਾਕੀ ਦੀ ਗੱਲ ਕੱਦ ਕਾਠ ਫੁੱਲ ਪਿਓਰ ਮੋਹਰਾ ਦੇ ਵਿੱਚ ਹੈਗੀ। ਪਲੂਣ ਆ ਜੀ ਇਹ?
ਇਹ ਪਲੂਣ ਜੀ
ਓਕੇ ਜੀ, ਐਂ ਲੈ ਚਲੋ, ਐ ਲਿਓ। ਪਲੂਣ ਝੋਟੀ ਆ ਗਈ, ਚੰਗੇ ਸਿੰਗ ਥੱਲੇ ਦੇ ਵਿੱਚ ਆ ਗਈ, ਚੰਗੇ ਕੱਦ ਕਾਠ ਦੇ ਵਿੱਚ ਆ ਗਈ। ਆ ਕਰੋ ਜੀ ਚੈੱਕ।
ਐ ਤੋੜ ਕੇ ਲੈ ਲੈ।
ਕਿੰਨੇ ਕੁ ਦਿਨ ਕੱਢ ਜੂ ਸਰਪੰਚ ਸਾਹਿਬ ਇਹ?
ਇਹ ਜੀ ਹਜੇ ਲੈ ਜੂ ਮੰਨ ਲਾ 8 ਦਿਨ ਜੀ।
8 ਦਿਨ।
ਹਾਂਜੀ,
ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਤੇ ਨਾਲ
ਨੇੜੇ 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 ਪੁੱਤ, ਫੜ ਕੇ ਨੇੜੇ, ਉਹ ਨੇੜੇ ਮੂਹਰੇ, ਉਹ ਨੇੜੇ ਨੇੜੇ ਹੋਰ ਤੋਰ ਦੇ
ਬਿਊਟੀ ਵੀ ਆ ਨਾਲ, ਐ ਨਹੀਂ ਗੱਲ ਹੈਗੀ ਵੀ ਕਿਸੇ ਪਾਸੇ ਗੁੰਜੀ ਹੋਵੇ। ਚੰਗੀਆਂ ਚੋਂ ਆ ਗਈ ਜੀ।
ਓਏ, ਨੇੜੋਂ ਫੜ ਲਿਆ ਕਰ।
ਥਣ ਭਾਂਡੇ ਦੀ ਪੂਰੀ ਸਾਫ, ਚੰਗੇ ਕੱਦ ਕਾਠ ਦੀ ਆ ਗਈ। ਚੰਗੀ ਨਸਲ ਤੁਹਾਡੇ ਘਰੇ ਇਹਨੇ ਤਿਆਰ ਕਰ ਦੇਣੀ ਆ।
ਇੰਨਾ ਕੁੰਬੜਾ ਇੰਨੀ ਮੋਹ ਜੀ।
ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਜੀ ਪਲੂਣ 15 ਕਿਲੋ ਦੋ ਜੀ।
ਬਾਕੀ ਕੁਆਲਿਟੀ ਨੇ ਦੇਣਾ ਦੁੱਧ।
ਮੈਂ ਕਿਹਾ 20 ਸੇਰੀ ਦੀ ਹੈ।
ਓਕੇ, ਤੇ ਇਹਦਾ ਵੀ ਫਿਰ ਪ੍ਰਾਈਸ ਫੋਨ ਤੇ।
ਹਾਂ ਹਾਂਜੀ ਹਾਂਜੀ,
ਖੋਲੋ ਜੀ ਦੂਜੀ ਵੀ। ਤੇ ਲਾਸਟ ਵਾਲੀ ਚੰਗੇ ਥਣ ਹਵਾਨੇ ਦੇ ਆ ਗਈ ਹਨਾ। ਤੇ ਸਿੰਗ ਸੁੰਗ ਰੱਬ ਨੇ ਘੜ ਕੇ ਲਾਏ ਹੋਏ ਆ।
ਐ ਮੰਨ ਲਿਓ ਜੀ ਵੀ ਲੇਵਾ ਦਾ ਇੰਨਾ ਕੀ ਹੋਊ ਜਗਾੜਮੈਂਟ
ਦੋਨੇ ਝੋਟੀਆਂ ਬਹੁਤ ਚੰਗੀਆਂ ਹਨਾ ਜੀ। ਆਹ ਦੇਖੋ, ਥਣ ਭਾਂਡਾ ਪੂਰਾ ਸਾਫ਼, ਕੁਆਲਿਟੀ ਚੰਗੀ।
ਪਰੇ ਹੋ
ਆਜੋ ਨਾਲ ਹੀ ਰਹੋ। ਕਿੰਨੇ ਕੁ ਦਿਨ ਘੱਟ ਜੂ ਜੀ?
ਇਹਦੇ ਵੀ ਹਜੇ ਮੰਨ ਲਓ ਜੀ 7-8 ਦਿਨ ਲੈ ਜਾਣੇ ਇਹਨੇ।
ਤੇ ਜੇ ਜੋੜੇ ਝੋਟੀਆਂ ਇੱਕ ਘਰੇ ਜਾ ਵੜੀਆਂ ਹਨਾ?
ਮੈਂ ਕਿਹਾ ਜੇ ਤਾਂ ਜੀ ਦੁੱਧ ਦਿੱਤਾ ਇਹਨਾਂ ਨੇ, ਮੁੜ ਕੇ ਅਗਲਾ ਆਵੇ।
ਓਕੇ ਜੀ, ਜਮਾ ਗੱਲਾਂ ਜਾਇਜ਼ ਆ, ਗੱਲਾਂ ਨਹੀਂ।
ਹਾਂਜੀ, ਐ ਗੱਲਾਂ ਨਹੀਂ ਕੱਲੀਆਂ ਵੀ ਦੁੱਧ ਜਿੰਨਾ ਕੁ ਦੱਸਾਂਗੇ ਉਹਨੇ ਨਿਕਲੂ ਜੀ।
ਓਕੇ ਓਕੇ। ਇਹ ਕਿੰਨੇ ਕੁ ਦਿਨ ਕੱਟ ਜੂ ਇਹ ਵੀ ਜੀ?
ਇਹ ਵੀ ਲੈ ਜੂ ਜੀ 7-8 ਦਿਨ।
7 ਤੋਂ 8 ਦਿਨ ਬਾਕੀ।
ਹਾਂ
ਚੰਗੀਆਂ ਚੋਂ ਆ ਗਈ ਜੀ, ਮੁੱਲ ਇਹਦਾ ਵੀ ਫੋਨ ਤੇ ਹੋਊ।
ਹਾਂਜੀ,
ਤੇ ਇਹਦਾ ਕਿੰਨਾ ਕੁ ਦੁੱਧ ਕਹਿ ਕੇ ਦੇ ਦਿਆਂਗੇ ਫਿਰ?
ਇਹ ਮੰਨ ਕੇ ਚਲੋ ਦੇ ਦੂ ਜੀ 14 ਕਿਲੋ ਦੁੱਧ।
ਆਰਾਮ ਨਾਲ ਹਨਾ।
ਹਾਂਜੀ, ਇਹਦਾ ਸੂਆ ਵੀ ਦੂਜਾ ਜੀ, ਦੂਜਾ ਦੂਜਾ।
ਦੇਖੋ ਜੀ, ਸੂਆ ਦੂਜਾ ਇਹਦਾ ਨਾਲ ਦੂਜਾ ਸੂਆ ਆ ਗਿਆ।
ਹਾਂਜੀ,
ਤੇ ਚਾਰ ਜਾਨਵਰ ਤੁਹਾਨੂੰ ਦਿਖਾਇਆ, ਨੰਬਰ ਫੇਰ ਬੋਲੋ ਜੀ।
98725 70904 ਜੀ।
70904, ਪਿੰਡ ਦੀਪਗੜ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ। ਚਾਰੇ ਹੀ ਨਗ ਤੁਹਾਨੂੰ ਪ੍ਰੋਪਰ ਚੰਗੇ ਦਿਖਾਏ ਆ। ਇੱਕ ਨੀਲੀ ਰਾਵੀ ਬੂਰੀ, ਇੱਕ ਮੂਹਰੇ ਤੇ ਝੋਟੀ ਮਿਲਦੀ ਹੈਗੀ, ਹਜੇ ਮੈਲਾ ਮਾਰਿਆ ਨਹੀਂ।
ਹਜੇ ਮੈਂ
ਮੁੱਲ ਜਮਾਂ ਹੀ ਜਾਇਜ਼ ਹੋਊਗਾ।
ਬੱਚਾ ਵੀ ਹਜੇ ਮੰਨ ਲਓ ਜੀ ਕਾਹਦਾ ਪਰਸੋਂ ਹੀ ਮਰਿਆ।
ਓਕੇ ਓਕੇ ਓਕੇ, ਪਰਸੋਂ ਹੀ ਬੱਚਾ ਮਰਿਆ।
ਹਾਂਜੀ, ਹਜੇ ਮੈਲਾ ਐ ਮੰਨ ਲਓ ਬਈ ਅੱਜ ਪਹਿਲੇ ਦਿਨ ਲੱਗੀ ਆ।
ਚੰਗਿਆਂ ਚੋਂ ਆ ਗਈ ਜੀ, ਜਰੂਰ ਕਰਿਓ ਬਾਈ ਨਾਲ ਸੰਪਰਕ। ਤਾਂ।